ਸਤ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਢਿੱਲੋਂ ਬ੍ਰਦਰ ਡੇਰੀ ਫਾਰਮ ਚੈਨਲ ਤੇ ਹੋਪਸੋ ਸਾਰੇ ਵਧੀਆ ਤੰਦਰੁਸਤ ਹੋਗੇ ਅੱਜ ਆਪਾਂ ਆਏ ਆ ਗੁੜ ਕੱਢਣ ਇੱਕ ਤਾਂ ਪੂਰੀ ਬੰਨਣਾ ਆਪਣਾ ਅੱਜ ਤੇ ਬਾਕੀ ਗੰਨਾ ਅਜ ਖਲੋਤਾ ਹੈ ਇੱਕ ਪੂਰੀ ਕੱਢਣਾ ਆਪਾਂ ਆ ਆਪਣੀ ਟਰਾਲੀ ਹਰੇ ਕਿਸੇ ਹੋਰ ਘਰ ਦਾ ਕੱਢਦੇ ਪਿਆ ਤੇ ਆਪਣੇ ਅਜ ਲੱਗੂ ਟਾਈਮ ਮੈਗਾ ਨਾਲੇ ਤੇ ਇਹ ਵੀ ਛੂਟ ਕਰ ਲਈਏ ਠੀਕ ਠਾਕ ਜੋ ਅੰਕਲ ਕਾ ਗੋੜ ਕੱਢਦੇ ਪਿਆ ਇਹਨਾਂ ਦਾ ਕਮਾਦ ਪਿਆ ਇਹ ਮਤਲਬ ਇੱਕ ਦਾ ਪੂਰ ਕੱਢ ਕੇ ਦੋ ਤੇ ਫਿਰ ਆਪਾਂ ਇੱਕਰਾ ਕੱਢ ਲਾਂਗੇ ਕਿਉਂਕਿ ਆਪਣਾ ਫਿਰ ਉਹਨੇ ਨੂੰ ਗਾਵਾਂ ਪੱਠੇ-ਪੁੱਠੇ ਦਾ ਟਾਈਮ ਹੋ ਜਾਂਦਾ ਆ 12:25 ਹੋ ਗਏ ਤੇ ਇਹਨਾਂ ਦੇ ਕਪੂਰ ਪਿਆ ਹੋਇਆ ਉੱਥੇ ਉਹ ਵੀ ਦਿਖਾਉਣਾ ਆ ਦੂਜਾ ਭਰੀ ਜਾਂਦਾ ਇਹਦੇ ਚ ਖੱਡੇ ਜੇ ਚ ਰੋਹ ਨਿਕਲ ਨਿਕਲ ਕੇ ਜਾਈ ਜਾਂਦੀ ਆ ਤੇ ਉਹ ਵੀ ਆਪਾਂ ਦਿਖਾਵਾਂਗੇ ਤੁਹਾਨੂੰ ਹੁਣੇ ਤੇ ਆ ਇੱਕ ਦਾ ਹੋਰ ਕੱਢ ਕੇ ਫਿਰ ਆਪਾਂ ਆਪਦਾ ਕੱਢਾਂਗੇ ਉਹ ਵੀ ਤੁਹਾਨੂੰ ਦਿਖਾਵਾਂਗੇ ਹੁਣ ਆਪਾਂ ਉਹ ਕੜਾਹੇ ਹਾਲ ਚੱਲਦੇ ਆਉਂ ਉਹ ਨਿਕਲ ਨਿਕਲ ਕੇ ਵੇਲ ਲੈ ਜੋ ਆ ਖੱਡੇ ਚ ਆਈ ਜਾਂਦਾ ਇੱਥੇ ਜਮ ਹੋ ਜਾਂਦਾ ਤੇ ਇੱਥੋਂ ਇੱਥੇ ਇਹ ਤੋਂ ਥੱਲੇ ਪਾਏ ਪਾਈ ਆ ਤੇ ਉਹ ਇਹਦੇ ਚ ਆ ਜਾਂਦਾ ਆ ਤਿੰਨ ਕੜਾਈ ਲੱਗੇ ਆ ਉਹ ਪਰਲੇ ਪਾਸੋਂ ਸੇਕ ਪੈਂਦਾ ਵਿੱਚ ਤੇ ਇੱਕੋ ਮਤਲਬ ਸੇਕ ਤੇ ਦਿਨੇ ਚੱਲਦੇ ਇਹਦੇ ਤੇ ਸੇਕ ਸਭ ਤੋਂ ਘੱਟ ਆ ਉੱਥੇ ਮੀਡੀਅਮ ਆ ਉਹ ਪਰਲੇ ਤੇ ਸੇਕ ਸਭ ਤੋਂ ਜ਼ਿਆਦਾ ਹੈ ਪਹਿਲਾਂ ਇੱਥੇ ਆਉਂਦਾ ਮਾੜਾ ਮੋਟਾ ਤਾਰ ਹੋ ਜਾਂਦਾ ਤੇ ਸੇਕ ਨਾਲ ਸਾਫ਼ ਹੋ ਜਾਂਦਾ ਫਿਰ ਉਹ ਉੱਥੇ ਜਾਂਦਾ ਫਿਰ ਉਹ ਉਪਰ ਐਂਡ ਤੇ ਆਉਨਾ ਅੰਕਲ ਦਾ ਇੱਕਾਪੂਰ ਨਿਕਲ ਗਿਆ ਆ ਵੇਖ ਲੋ ਆ ਘੋੜੇ ਕਲਰ ਚੈੱਕ ਕਰ ਲੋ ਪੂਰਾ ਵਧੀਆ ਟੇਸਟੀ ਔਰ ਥੱਲੇ ਨਿਕਾ ਜਾ ਉੱਥੇ ਹੈਗਾ ਸਰਾਕ ਉਥੋਂ ਹੋਲੀ-ਹੋਲੀ ਮਤਲਬ ਪਾਈ ਜਾਂਦੀ ਪ੍ਰਾਲੀ-ਪਰੋਲੀ ਸੇਕ ਵਾਸਤੇ ਤੇ ਤਿੰਨਾ ਥੱਲੇ ਸੇਕ ਜਾਂਦਾ ਅੱਜ ਛਾਨਣੀ ਨਾਲ ਮਤਲਬ ਉੱਤੇ ਜਿਹੜਾ ਗੰਦਮ ਦਾ ਆ ਜਾਂਦਾ ਉਹ ਥੋਨੇ ਰੋਜ ਵੀ ਨਿਕਲਦਾ ਹੈ ਜਾਂ ਵੈਸੇ ਵੀ ਉਹ ਫਿਰ ਆ ਨਿਕਲ ਜਾਂਦਾ ਆ ਪਾਣੀ ਗੋੜ ਦੇਖਦੇ ਖਾ ਕੇ ਥੋੜਾ ਜਿਹਾ ਖਾ ਕੇ ਦੇਖਦੇ ਆਪਾਂ ਥੋੜਾ ਜਿਹਾ ਖਾ ਕੇ ਦੇਖਾਂਗੇ ਗੋੜ ਸੁਆਰੇ ਪੂਰਾ ਗਰਮ ਗਰਮ ਆ ਜਾਏ ਹੋਰ ਐਕਸ਼ਨ ਬਰ ਗੋੜ ਲੇਇ ਕਾਇਰ ਦੇ ਹਾਲੇ ਮੈਟਰੋ ਅੱਗੇ ਤਾਂ ਧੂਆਂ ਬੜਾ ਸੀ ਮਤਲਬ ਭਾਫ਼ ਦੀ ਬੜੀ ਸੀ ਵਿੱਚੋਂ ਆ ਹੁਣ ਸਾਫ਼ ਹੋਇਆ ਆ ਦੇਖੋ ਜਿਵੇਂ ਉੱਥੋਂ ਇਹਦੇ ਚ ਆਈ ਜਾਂਦਾ ਉਹ ਖੱਡੇ ਚ ਥੱਲੇ ਥੱਲੇ ਪੈ ਪਾਈ ਹੋਵੇ ਇੱਥੋਂ ਬਾੜਾ ਮੜਾ ਸੇਕ ਨਾਲ ਉੱਤੇ ਝੱਗ ਦੀ ਬਣ ਜਾਂਦੀ ਮਤਲਬ ਗੰਦਗੀ ਬਾਹਰ ਆ ਜਾਂਦੀ ਆ ਤੇ ਉਹ ਛਾਨਣੀ ਨਾਲ ਆ ਦੇਖੋ ਜਿਵੇਂ ਆ ਬਾਹਰ ਕੱਢ ਦੇ ਦਿਆ ਫਿਰ ਇੱਥੋਂ ਇਹਦੇ ਨਾਲ ਇਹਦੇ ਨਾਲ ਚੱਕ ਕੇ ਇੱਧਰ ਪਾਈਦਾ ਇੱਥੇ ਸੇਕ ਜ਼ਿਆਦਾ ਹੈ ਇੱਥੇ ਮਤਲਬ ਹੋਰ ਸਾਫ਼ ਹੁੰਦਾ ਪਿਊਰੀਫਾਈ ਹੁੰਦਾ ਉੱਥੋਂ ਵੀ ਗੰਦਗੀ ਕੱਢ ਕੇ ਫਿਰ ਜਾਂਦਾ ਉੱਥੇ ਉੱਥੇ ਸੇਕ ਸਭ ਤੋਂ ਜ਼ਿਆਦਾ ਹੈ ਉੱਥੇ ਪੂਰਾ ਰਜ ਦਾ ਚੰਗੀ ਤਰ੍ਹਾਂ ਕਾਫੀ ਟਾਈਮ ਫਿਰ ਉੱਥੋਂ ਕੱਢ ਕੇ ਇੱਥੇ ਫਿਰ ਆ ਜਮਾ ਠੰਡਾ ਹੈ ਥੱਲੇ ਜਿਵੇਂ ਪੱਥਰ ਹੈ ਇਹ ਜਮਾ ਠੰਡਾ ਹੈ ਤੇ ਇਹਦੇ ਉੱਤੇ ਪਾਵਾ ਕੇ ਤੇ ਮਤਲਬ ਇਹਨੂੰ ਪਲਟ-ਪੁਲਟ ਕੇ ਪਲਟੀਆਂ ਮਾਰ-ਮਾਰ ਕੇ ਤੇ ਇਹ ਠੰਡਾ ਹੋ ਜਾਂਦਾ ਹੈ ਫਿਰ ਉੱਥੋਂ ਜਿਵੇਂ ਆਪ ਪੀ ਟੈਲੀਆਂ ਬਣਾਈਆਂ ਐਵੇਂ ਬਣਾ ਲਈ ਤਾਂ ਅੰਕਲ ਉਹਨਾਂ ਕੋਲ ਆਏ ਆ ਆਪਾਂ ਗੋੜ ਕਢਾਉਣ ਅੱਜਕੱਲ ਅੰਕਲ ਜੀ ਕੀ ਨਾਮ ਆਪਣਾ ਫੁੱਲਰ ਸਿੰਘ ਫੁੱਲਰ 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 ਸਿੰਘ ਤੇ ਕਿਹੜਾ ਪਿੰਡ ਆਪਣਾ ਟਾਣੀ ਮੀਰ ਟਾਣੀ ਮੀਰ ਸਿੰਘ ਇਹਨਾਂ ਕੋਲ ਆਏ ਆ ਆਪਾਂ ਗੋੜ ਕਢਾਉਣ ਵਧੀਆ ਇੱਕ ਨੰਬਰ ਨਿਕਲੇਗਾ ਗੋੜ ਦੇਖੋ ਜੀ ਤੁਹਾਨੂੰ ਆਪਨੇ ਸਾਹਮਣੀ ਹੈ ਗੋੜ ਤਾਂ ਪੂਰਾ ਵਧੀਆ ਸਵਾਰ ਹੈ ਮੈਂ ਖਾ ਕੇ ਦੇਖਿਆ ਦਿਨੇ ਦੇ ਸਿਰ ਤੇ ਬਣਦਾ ਹੈ ਇਹ ਗੰਨੇ ਦਾ ਸਿਰਫ ਹਾਂ ਜੀ ਗੰਨਾ 9985 ਤੇ 64 ਹੈ ਅੱਛਾ ਕਿੰਨੇ ਗੰਨੇ ਨੇ ਆਪਣੇ ਇੱਥੇ ਆਪਣੇ ਮੇਨ ਪੰਜਾਬ ਦੇ ਅੱਛਾ 9985 ਤੇ 64 ਸਭ ਤੋਂ ਬੈਸਟ 99 ਸਭ ਤੋਂ ਬੈਸਟ ਹਾਂ ਜੀ ਦਾ ਗੋੜਾ ਬਣਿਆ ਅੱਛਾ ਆਓ 99 ਵੈਰਾਈਟੀ ਆ ਗੰਨੇ ਦੀ ਉਹਦਾ ਗੋੜੇ ਪੂਰਾ ਵਧੀਆ ਸਵਾਦ ਮਿੱਠਾ ਗੋੜਾ ਹੈ ਪੂਰਾ ਇੱਕ ਨੰਬਰ ਗੋੜੇ ਕਿੰਨਾ ਚਿਰ ਹੋ ਗਿਆ ਆਪਣੇ ਮਿਲਨੇ ਨੂੰ ਮਿਲਨੇ ਨੂੰ ਆਪਣੇ ਉਹ ਕੱਟ ਤੋਂ ਕੱਟ 18-19 ਸਾਲ 18-19 ਸਾਲ ਤੋਂ ਮਿਲਣਾ ਲਾਇਆ ਹੈ ਅੰਕਲ ਹੁਣਾ ਤੇ ਵਧੀਆ ਚੱਲਦਾ ਕੰਮ ਬਹੁਤ ਵਧੀਆ ਚੱਲ ਰਿਹਾ ਜੀ ਕੁੱਡੇ ਸਾਹਮਣੇ ਹੀ ਆਹ ਕੰਮ ਸਾਹਮਣੇ ਹੀ ਆ ਵਧੀਆ ਪੂਰਾ ਠੀਕ ਹੈ ਵਧੀਆ ਨੰਬਰ ਕੀ ਆਪਣਾ ਜੇ ਮਤਲਬ ਕਿਸੇ ਨੇ ਆਉਣਾ ਹੋਵੇ ਤੇ 92307 ਹਾਂਜੀ 17379 ਅੱਛਾ ਦੁਬਾਰਾ ਬੋਲ ਦਿਓ 92307 17379 ਜੀ ਕਿਸੇ ਵੀ ਵੀਰ ਸੱਜਣ ਨੇ ਆਉਣਾ ਹੋਵੇ ਕੋੜ ਕੜਾਉਣ ਤੇ ਆ ਸਕਦਾ ਬਾਕੀ ਮੈਂ ਉੱਤੇ ਲਿਖ ਕੇ ਵੀ ਲਾ ਦੂੰ ਮੈਂ ਕਾਫੀ ਟਾਈਮ ਤੋਂ ਆਪਾਂ ਕੋਈ ਵੀਡੀਓ ਪਾਈ ਨਹੀਂ ਕਿ ਕਹ ਲੋ ਟਾਈਮ ਨਹੀਂ ਲੱਗਦਾ ਜਾਂ ਵੈਸੇ ਹੀ ਜਾਣ ਕੇ ਵੀ ਕਹਿ ਲੋ ਜਾਂ ਮਤਲਬ ਜਿਵੇਂ ਵੀ ਪਹਿਲਾਂ ਸਕੂਲ ਚੱਲ ਗਏ ਤੇ ਸਕੂਲੋਂ ਆਏ ਤੇ ਆ ਕੇ ਟਿਊਸ਼ਨ ਦਾ ਟਾਈਮ ਜਾਂ ਸਕੂਲੋਂ ਸਿੱਧਾ ਹੀ ਟਿਊਸ਼ਨ ਚੱਲ ਜਾਈਦਾ ਫਿਰ ਆ ਕੇ ਹਨੇਰਾ ਹੋ ਜਾਂਦਾ ਤੇ ਜਿਹੜੀ ਛੁੱਟੀ ਆ ਕੇ ਉਸ ਦਿਨ ਵੈਸੇ ਨਹੀਂ ਉੱਠਣ ਨੂੰ ਚਾਹੀਦਾ ਤੁਹਾਨੂੰ ਪਤਾ ਫਿਰ ਕਿ ਆਲਸ ਆ ਜਾਂਦਾ ਹੈ ਤੇ ਤਾਂ ਕਰੇ ਕਾਫੀ ਟਾਈਮ ਹੋ ਗਿਆ ਆਪਾਂ ਵੀਡੀਓ ਪਾਈ ਨਹੀਂ ਕੋਈ ਤੇ ਅੱਜ ਆਏ ਸੀ ਵਿਹਲੇ ਸੀ ਤੇ ਟਾਈਮ ਵੀ ਸੀ ਮੋਬਾਈਲ ਵੀ ਕਾਲ ਸੀ ਤੇ ਫਿਰ ਮੈਂ ਕਿਹਾ ਵੀ ਚਲੋ ਬਣਾ ਹੀ ਲਈਏ ਛੋਟੀ ਜੀ ਪਾਪਾ ਕਹਿੰਦੇ ਚਲ ਬਣਾ ਲਾ ਇੱਕ ਤੇ ਫਿਰ ਆਪਾਂ ਅੱਜ ਵੀਡੀਓ ਬਣਾ ਲਈ ਤੇ ਬਣਾਈ ਜਾਂਦੇ ਆ ਤੇ ਤੁਹਾਨੂੰ ਅੱਗੇ ਦਿਖਾਉਣੇ ਆ ਸਰ ਆ ਇਥਨ 2-2 ਜਾਂ 3-3 ਕਰਕੇ ਗੰਨੇ ਲੱਗਦੇ ਆ ਤੇ ਇੱਕੋ ਵਾਰੀ ਚ ਸਾਰਾ ਆ ਵੇਖੋ ਸਾਰਾ ਨਿਕਲ ਜਾਂਦਾ ਆ ਜਮਾ ਸੁੱਕਾ ਇਹਦੇ ਕੋਚ ਵੀ ਨਹੀਂ ਰਹਗਾ ਜਦੋਂ ਆਪਾਂ ਜੂਸ ਪੀਣ ਚਾਹੀਦਾ ਰੇੜੀ ਤੇ ਉਹ ਤਾਂ ਗੰਨਾ 2 3 4 ਵਾਰੀ ਵੀ ਲਾ ਲੈਂਦੇ ਆ ਤੇ ਉਹ ਆ ਨਾ ਇਹਨਾਂ ਦੇ ਵਿੱਚ ਦਾ ਸਪੇਸ ਹੁੰਦੀ ਜਿਹੜੀ ਇਹਨਾਂ ਦੋਵਾਂ ਕਰਾਰੀਆਂ ਦੇ ਉਹ ਘੱਟ ਮਤਲਬ ਉਹਦੇ ਤੇ ਜ਼ਿਆਦਾ ਹੁੰਦੀ ਇਹਦੇ ਦੇ ਘਾਟੇ ਤਾਂ ਕਰਕੇ ਜਮਾਂ ਸੁੱਕਾ ਆ ਵੇਖੋ ਕੋਈ ਕੋਚ ਵੀ ਨਹੀਂ ਮੈਸੇ ਆਹ ਤਰੀਕੇ ਨਾਲ ਜਮਾਂ ਸਪਰਾਈਕੋ ਵਾਰੀ ਵੀ ਸਾਰਾ ਸਾਫ਼ ਕਰਨਾ ਤੇ ਗੰਨਾ 2 3 2 3 ਬਸ ਇੰਨੇ ਹੀ ਲੱਗਦੇ ਆ ਜ਼ਿਆਦਾ ਲਾਇਆ ਫਿਰ ਵਿੰਜਣ ਦਬਦਾ ਹੈ ਬਾਕੀ ਥੋੜੀ ਹੋ ਰਹੀ ਹੈ ਕੰਮ ਜਿਹੜਾ ਵੀ ਨਾ ਮੀ ਪਾ ਤੋਂ ਤਾਂ ਤਿਆਰ ਹੋ ਜਾਂਦੀ ਆ ਤੇ ਇੱਕ ਬਣ ਗਈ ਤੁਹਾਨੂੰ ਜਿਵੇਂ ਅੱਗੇ ਦਿਖਾਈ ਏ ਆ ਇੰਨਾ ਕੰਨਾ ਰਹੇਗਾ ਅੰਕਲ ਦਾ ਤੇ ਆ ਹੋਰ ਆ ਗਈ ਟਰਾਲੀ ਇੱਕ ਛੋਟੀ ਉਹ ਆਪਣੀ ਖਲੋਤੀ ਉੱਪਰ ਮਤਲਬ ਦੂਜਾ ਜਿਹੜਾ ਅੱਗ ਕੋਕ ਜੇ ਥੱਲੇ ਵਿੱਚ ਅੱਗ ਬਾਲਨ ਵਾਲੇ ਤੇ ਗੰਨਾ ਥੱਲੇ ਆਪਣਾ ਇਦਾਂ ਦੇ ਹਾਂਜੀ ਮੇਰੇ ਤੋਂ ਇੱਕ ਪਾਸੇ ਹੋਰ ਨਿਕਲ ਗਈ ਤਕਰੀਬਨ 15 ਤੋਂ 20 ਕਿਲੋ ਦੇ ਵਿੱਚ ਵਿੱਚ ਗੁੜ ਮਤਲਬ ਬਣ ਜਾਂਦਾ ਹੈ ਮਤਲਬ ਇੱਕ ਭਰਾ ਇੱਕ ਪੰਜ ਤੇ ਤੀਜੀ ਰੈਡੀ ਜੇ ਬਣੀ ਜਾਂਦਾ ਉਹ ਹੁੰਦੇ ਸਾਮਣੇ ਜਿਵੇਂ ਕੜਾਹ ਦਾ ਰੰਗ ਹੋ ਜਾਂਦਾ ਜਿਵੇਂ ਆ ਕੜਾਹ ਬਣਾਈਦਾ ਉਹਦਾ ਰੰਗ ਹੋ ਜਾਂਦਾ ਤੇ ਉਵੇਂ ਦਾ ਰੰਗ ਜਦੋਂ ਉਹ ਉਹਦੇ ਚ ਹੋ ਜਾਂਦਾ ਉਹ ਪਰਲੇ ਚ ਕੜਾਏ ਚ ਫਿਰ ਇੱਥੇ ਇਹ ਪੱਥਰ ਤੇ ਪਾ ਕੇ ਤੇ ਇਹਨੂੰ ਸਕਾ ਕੇ ਜੀ ਮਤਲਬ ਪਲਟੀਆਂ ਮਾਰੀ ਜਾਪੇ ਠੰਡਾ ਹੋ ਜਾਂਦਾ ਹੈ ਸਕਾ ਕੇ ਨਹੀਂ ਠੰਡਾ ਕਰਕੇ ਤੇ ਫਿਰ ਉਹ ਅਖੁਰਪੇ ਦੇ ਨਾਲ ਆ ਪਿਆਮ ਢੇੜੀਆਂ ਬਣਾ ਦੇ ਰੀਆਂ ਤੇ ਉਹ ਠੰਡਾ ਹੋ ਜਾਂਦਾ ਲੱਗੇ ਹੋਏ ਆਰੇ ਇਹ ਰਹੇ ਜੋ ਧੂਆ ਨਿਕਲਦਾ ਹੈ ਮਤਲਬ ਉਹ ਉੱਥੋਂ ਆ ਕੇ ਦਾ ਸਾਰਾ ਐ ਮਤਲਬ ਸਾਹ ਵਾਸਤੇ ਜਿਹਨੂੰ ਕਹਿ ਦਈਦਾ ਉਹ ਇੱਥੋਂ ਨਿਕਲਦਾ ਹਮੜਾ ਲੋਰ ਉਹ ਵੀ ਪੀ ਛੱਡੀ ਐ ਇੱਥੋਂ ਗਲਾਸ ਪਾਏ ਨਿੰਬੂ ਤੇ ਇੱਥੇ ਡਿੱਗਦਾ ਆ ਕੇ ਇੱਥੋਂ ਫਿਰ ਆ ਪੈਪ ਚੋ ਉਹ ਦੇਚ ਇਹ ਕੋਹ ਹੈ ਚਮਕ ਚੁੰਮੜੀ ਬਣਾਈ ਜਾਂਦਾ ਵੀ ਦੁਬਾਰਾ ਨਹੀਂ ਪਾਉਣ ਦੀ ਲੋੜ ਕੁਝ ਵੀ ਐ ਨਹੀਂ ਵਿੱਚ ਇਹਦੇ ਤੇ ਸਾਰਾ ਸਕਾਈ ਆਉਂਦੇ ਆ ਪੀਆਈ ਵੇਲਣੇ ਵਾਲੇ ਇਥੋਂ ਪੰਡਾ ਪਰ ਪਰ ਕੇ ਤੇ ਉਹ ਐ ਵੀ ਐ ਉੱਪਰ ਸਾਰਾ ਨਹਿਰ ਦੇ ਨਾਲ ਇੱਧਰ ਤੇ ਇਹਦਾ ਪਤਾ ਨਹੀਂ ਕੀ ਕਰਨਗੇ ਆ ਆਪਣਾ ਗੰਨਾ ਐਨਾ ਅਗਰ ਬਾਕੀ ਵੀ ਉਹ ਆਪਾਂ ਬਾਅਦ ਚ ਕਟਾਂਗੇ ਇੱਕ ਰਾਈਨੇ ਕਦਾ ਹੀ ਬਣਾਉਣਾ ਦੋਕ ਪਤਾ ਬਣ ਜਾਣਗੇ ਆਣ ਮੈਂ ਦੇਖਿਆ ਵੀ ਆ ਪਾਣੀ ਪਿਆ ਇੱਥੇ ਤੇ ਮੈਂ ਪੁੱਛਿਆ ਇਹ ਕਹਿੰਦੇ ਵੀ ਇਹ ਭਿੰਡੀ ਦਾ ਪਾਣੀ ਹੈ ਤੇ ਰੋਜ਼ ਨਿਖਾਰ ਕਰਨ ਵਾਸਤੇ ਜਿਵੇਂ ਆ ਉੱਤੇ ਨਹੀਂ ਆ ਜਾਂਦਾ ਕੀ ਆ ਧੀਰਾ ਜਾਂ ਉੱਤੇ ਬਣ ਕੇ ਆ ਜਾਂਦਾ ਜਾਂ ਗੰਦਾਈ ਜੀ ਇਹਦੇ ਵਿੱਚ ਪਾਈਦਾ ਤਾਂ ਫਿਰ ਜਾਦੀ ਵੀ ਸਾਫ਼ ਰਹਿੰਦਾ ਹੋ ਜਾਂਦਾ ਹੈ ਵੀ ਉਹ ਸਾਰਾ ਬਾਹਰ ਆ ਜਾਂਦਾ ਥੋੜਾ ਜਿਹਾ ਪਾਣੀ ਪਾ ਦਿੰਦੇ ਆ ਜਿਵੇਂ ਇਹਦੇ ਰੋਜ਼ ਕੱਚੀ ਚ ਤੇ ਫਿਰ ਅੱਗੇ ਪੱਕਦੀ ਆ ਜਦੋਂ ਫਿਰ ਆਪੇ ਸਹੀ ਸਾਫ਼ ਹੋ ਜਾਂਦਾ ਹੈ ਤੇ ਉਹ ਉੱਥੇ ਪਿੱਛੇ ਨੇ ਬੀਜੀ ਹੋਈ ਮੈਂ ਤੁਹਾਨੂੰ ਉਹ ਵੀ ਵਿਖਾਉਣਾ ਆਇਓ ਪਿੰਡੀ ਜਿਹਨੇ ਬੀਜੀ ਇਹ ਜਿਹੜੀ ਆਪਾਂ ਆਮ ਪਿੰਡੀ ਜਿਵੇਂ ਜਿਹੜੀ ਸਬਜ਼ੀ ਖਾਈਦੀ ਆ ਇਹ ਉਹ ਪਿੰਡੀ ਨਹੀਂਗੀ ਇਹ ਦੇ ਨਾਲ ਵੇਖੋ ਐਵੇਂ ਦੀ ਆਏ ਇਹਨੂੰ ਪਤਾ ਨਹੀਂ ਕਿਸ ਤਰੀਕੇ ਮੈਂ ਜ਼ਿਆਦਾ ਨਹੀਂ ਪੁੱਛਿਆ ਇਹਦਾ ਪਾਣੀ ਬਣਾ ਕੇ ਤੇ ਉਹ ਰੱਖਿਆ ਆ ਇਹਨਾ ਤੇ ਉਹ ਫਿਰ ਜਿਵੇਂ ਕੱਚੀ ਰੋਹ ਚ ਪਾ ਦਿੰਦੇ ਆ ਤੇ ਜਦੋਂ ਸੇਕ ਸੁਕ ਪੈਂਦਾ ਤੇ ਫਿਰ ਉਹ ਗੰਦਾਈ ਜੀ ਉੱਪਰ ਆ ਜਾਂਦੀ ਆ ਤੇ ਉਹ ਫਿਰ ਛਾਨਣੀ ਨਾਲ ਕੱਢ ਦਿੰਦੇ ਐਵੇਂ ਦੀ ਆ ਦੇਖੋ ਤੁਹਾਨੂੰ ਦੁਬਾਰਾ ਦਿਖਾਵਾਂ ਆ ਚੀਜ਼ ਆ ਉਹ ਆ ਦੇਖੋ ਹਜੇ ਤੇ ਕੰਮ ਸ਼ੁਰੂ ਹੋਇਆ ਹੈ ਮਤਲਬ ਗੜਗੜਦਾ ਤੇ ਥੋੜਾ ਟਾਈਮ ਹੀ ਹਜੇ ਹੋਇਆ ਵੀ ਗੜਕਣ ਲੱਗੇ ਲੋਕੀ ਤੇ ਆ ਪੂਰਾ ਜਿਹਾ ਦੇਖੋ ਕਿੰਨਾ ਇਹ ਸੁੱਕਿਆ ਪਿਆ ਵੇ ਜਮਾ ਜਿਵੇਂ ਆ ਤਾਂ ਪਿਛਲਾ ਇਹ ਤਾਂ ਵੇ ਜਿਵੇਂ ਜਾਵੇਂ ਸੁੱਕਿਆ ਪਿਆ ਵੇ ਤੇ ਉਹ ਜਿਵੇਂ ਅੱਗੇ-ਅੱਗੇ ਉਹ ਤੇ ਗਿੱਲਾ ਹੋਊਗਾ ਤੇ ਆ ਉੱਪਰ ਵੀ ਆਇਆ ਪਿਆ ਹੈ ਮਹਿਰ ਦੇ ਆਹ ਦੇਖੋ ਆ ਉੱਪਰ ਵੀ ਪਿਆ ਹੈ ਤੂੰ ਹੀ بڑا ਹੋ ਗਿਆ ਇੱਕ ਉਹਦੇ ਚ ਬੱਲਨੇ ਚ ਵੀ ਜਿਆਦਾ ਨਹੀਂ ਪਾ ਗੰਨੇ ਪਾਉਂਦੇ ਇੱਕ-ਇੱਕ ਜਾਂ ਦੋ-ਦੋ ਕਰਕੇ ਗੰਨੇ ਪਾਉਂਦੇ ਤੀਜਾ ਗੰਨਾ ਮਤਲਬ ਲਾਈ ਦਾ ਜਦੋਂ ਤੇ ਫਿਰ ਪਿੱਛੇ ਇੰਜਣ ਜਾ ਪਿਆ ਉਹ ਜ਼ੋਰ ਬੜਾ ਮਾਰਦਾ ਕਿਉਂਕਿ ਨਾ ਉਹਨਾਂ ਦੇ ਵਿੱਚ ਦੋ ਜੇ ਮਤਲਬ ਉਹ ਗਰਾਰੀਆਂ ਜੀ ਉਹਨਾਂ ਤੇ ਜਗ੍ਹਾ ਬੜੀ ਘਾਟੇ ਤੇ ਉਹ ਜਗ੍ਹਾ ਤਾਂ ਘਾਟੇ ਵੀ ਜਿਹੜਾ ਇੱਕੋ ਵਾਰੀ ਗੰਨਾ ਪਾਈਏ ਤੇ ਪੂਰਾ ਮਤਲਬ ਨਿਕਲ ਜਾ ਜੂਸ ਕੋਈ ਕੁਛ ਰਵੇ ਨਾ ਤੇ ਉਹ ਫਿਰ ਜਿਆਦਾ ਜਦੋਂ ਗੰਨੇ ਆ ਜਾਂਦੇ ਆ ਉਹ ਫਿਰ ਦਬਣਾ ਤੇ ਸੁਭਾਵਕ ਹੀ ਹੈ ਤਾਂ ਕਰਕੇ ਦੋ-ਦੋ ਗੰਨੇ ਇੱਕ-ਇੱਕ ਦੋ ਗੰਨਾ ਪਾਉਂਦੇ ਆ ਦੇਖੋ ਇਹਦਾ ਛਾਨਣੀ ਨਾਲ ਨਾ ਸਾਰਾ ਉੱਪਰ ਗੰਦਿਆ ਵਿਕੜ ਦਿੰਦੇ ਆ ਗੰਦਾ ਜਿਹੜਾ ਉੱਪਰ ਜਾਲਾ ਜਾਂ ਬਣ ਜਾਂਦਾ ਜਾਲਾ টাইਪ ਜਾ ਦੇਖੋ ਇੱਥੇ ਸਾਰਾ ਉੱਪਰ ਕੱਢ ਦਿੰਦੇ ਐਰੇ ਦੇ ਚਟ ਬਣਦਾ ਉੱਥੇ ਜਾਲਾ ਬਣਦਾ ਕਿਉਂਕਿ ਉੱਥੇ ਸੇਕ ਜ਼ਿਆਦਾ ਹੈ ਫਿਰ ਉਹ ਉੱਥੇ ਵੀ ਨਿਕਲਦਾ ਥੋੜਾ ਬਹੁਤ ਜਿਹੜਾ ਰਹਿ ਜਾਂਦਾ ਇੱਥੇ ਸਭ ਤੋਂ ਜ਼ਿਆਦਾ ਵੈਸੇ ਇੱਥੋਂ ਨਿਕਲ ਜਾਂਦਾ ਆ ਪਿੰਡੇ ਦਾ ਪਾਣੀ ਜਿਹੜਾ ਪਿਆ ਵੇ ਸੋ ਪਾਇਆ ਹੁਣ ਇਹਦੇ ਨਾਲ ਹੋਰ ਸਾਫ ਹੋ ਜੂਗਾ ਆ ਬਾਈ ਜੇ ਬਿਲਦੇ ਵਾਲਾ ਇਹਨਾਂ ਦਾ ਹੀ ਆ ਲੋ ਮੈਟਰ ਇੱਕ ਪਾਸੇ ਹੋਰ ਬਣ ਗਈ ਆ ਇਦਾਂ ਦਾ ਮੈਂ ਕਿਹਾ ਸੀ ਕੜਾਹ ਦਾ ਰੰਗ ਤੇ ਹੁਣ ਉੱਥੇ ਪੱਥਰ ਜਿਹੇ ਤੇ ਪਾ ਕੇ ਤੇ ਇਹਨੂੰ ਪਲਟੀਆਂ ਮਾਰ ਮਾਰ ਕੇ ਠੰਡਾ ਹੋ ਗੂ ਜੂਗਾ ਤੇ ਜਦੋਂ ਠੰਡਾ ਹੋ ਗਿਆ ਫਿਰ ਇਹਦੀਆਂ ਪੇਸੀਆਂ ਬਣ ਜਾਣਗੀਆਂ। ਆ ਤਾ ਕਰਦੇ ਠੰਡਾ ਆ ਦੇਖੋ। ਬਲਟੀਆਂ ਮਾਰ-ਮਾਰ ਕੇ ਤੇ ਇੱਧਰ ਨਵੀਂ ਪੱਤ ਆਹ ਵਾਲਾ ਇੱਧਰ ਸ਼ਿਫਟ ਹੋ ਜੂ ਆਹ ਵਾਲਾ ਉੱਥੇ ਹੋ ਜੂ ਤੇ ਇੱਥੇ ਨਵਾਂ ਆ ਜੂਗਾ। ਜਿੰਨਾ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਤੇ ਨਵੇਂ ਨੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਚੰਗੀ ਲੱਗੇ ਤਾਂ ਲਾਈਕ ਕਰੋ ਕਮੈਂਟ ਕਰੋ ਤੇ ਆਪਾਂ ਹੋਰ ਵੀਡੀਓ ਪਾਉਂਦੇ ਰਹਾਂਗੇ ਆਪਾਂ ਜਾ ਰਹੇ ਤਾਂ ਵੀ ਆਪਣੇ ਫਾਰਮ ਦੀਆਂ ਤੇ ਜਾਂ ਫਿਰ ਖੇਤੀਬਾੜੀ ਦੇ ਵੀਡੀਓ ਪਾਈ ਦੀਆਂ ਤੁਸੀਂ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਤੇ ਅੱਜ ਦੀ ਵੀਡੀਓ ਆਪਾਂ ਇੱਥੇ ਕਰਦੇ ਖਤਮ ਧੰਨਵਾਦ ਰੱਬ ਰੱਖਾ